ਉੱਚਾ ਲੰਮਾ ਗੱਭਰੂ ਜਵਾਨ, ਤਾਕਤਵਰ ਦਾਰਾ ਸਿੰਘ ਪਹਿਲਵਾਨ, ਭਾਰਤ ਦੇਸ਼ ਦਾ ਕੁਸ਼ਤੀ ਵਿੱਚ ਦੁਨੀਆ ਜਿੱਤ ਕੇ ਵਧਾਇਆ ਸੀ ਮਾਣ। ਪਿੰਡਾਂ ਦੇ ਅਖਾੜਿਆਂ ਤੋਂ ਸ਼ੁਰੂ ਕਰਕੇ, ਪਿੰਡਾਂ ਦੇ ਅਖਾੜਿਆਂ ਤੋਂ ਸ਼ੁਰੂ ਕਰਕੇ ਦੁਨੀਆ ਦੇ ਅਖਾੜਿਆਂ ਤੱਕ ਨਾਂ ਕਮਾਇਆ। ਕਿੰਗ ਕੌਂਗ ਵਰਗੇ, ਕਿੰਗ ਕੌਂਗ ਵਰਗੇ ਵਿਸ਼ਵ ਦੇ ਵੱਡੇ ਵੱਡੇ ਪਹਿਲਵਾਨਾਂ ਨੂੰ ਮਿੰਟਾਂ ਵਿੱਚ ਸੀ ਉਹਨਾਂ ਹਰਾਇਆ। ਕੁਸ਼ਤੀ ਦੇ ਨਾਲ ਨਾਲ, ਕੁਸ਼ਤੀ ਦੇ ਨਾਲ ਨਾਲ ਫਿਲਮਾਂ ਰਾਹੀਂ ਵੀ ਲੋਕਾਂ ਦੇ ਦਿਲਾਂ ਤੇ ਕੀਤਾ ਰਾਜ। ਫਿਲਮਾਂ ਵਿੱਚ ਵੀ ਤੇ ਅਸਲ ਜ਼ਿੰਦਗੀ ਵਿੱਚ ਵੀ ਆਪਣੇ ਕੱਦ ਵਾਂਗੂ ਰੱਖਿਆ ਉਹਨਾਂ ਉੱਚਾ ਕਿਰਦਾਰ। ਪਹਿਲਾਂ ਹੀ ਨਹੀਂ, ਪਹਿਲਾਂ ਹੀ ਨਹੀਂ, ਆਪਣੇ ਚਾਹੁਣ ਵਾਲਿਆਂ ਦੇ ਦਿਲਾਂ ਵਿੱਚ ਅੱਜ ਵੀ ਧੜਕ ਰਹੇ ਆਪਣੇ ਨਿੱਘੇ ਸੁਭਾਅ, ਸਖਤ ਮਿਹਨਤ ਦੇ ਨਾਲ ਆਪਣੇ ਨਾਂ ਦੇ ਨਾਲ ਨਾਲ ਦੇਸ਼ ਦਾ ਨਾਂ ਵੀ ਉੱਚਾ ਕਰ ਗਏ, ਦੇਸ਼ ਦਾ ਨਾਂ ਵੀ ਉੱਚਾ ਕਰ ਗਏ।